ਆਪਣੇ ਮਨ ਨੂੰ ਮਾਰਦਿਆਂ ਮਾਰਦਿਆਂ, ਤੋੜਦਿਆਂ ਤੋੜਦਿਆਂ, ਮਿਟਾਉਂਦਿਆਂ ਮਿਟਾਉਂਦਿਆਂ ਇੱਕ ਸਾਧਕ, ਇੱਕ ਧਿਆਨੀ, ਇੱਕ ਅਭਿਆਸੀ ਪਰਮਾਤਮਾ ਤੱਕ ਪਹੁੰਚਿਆ ਹੈ। ਉਸ ਦੀ ਵੀ ਬੜੀ ਲੰਬੀ ਯਾਤਰਾ ਹੈ, ਉਸ ਦੀ ਵੀ ਬੜੀ ਗਹਿਰੀ ਖੋਜ ਹੈ, ਉਸ ਦੀ ਵੀ ਬਹੁਤ ਵੱਡੀ ਤਪੱਸਿਆ ਹੈ। ਔਰ ਸ਼ਾਇਦ ਐਸੀ ਖੋਜ ਜੋ ਦੁਨੀਆ ਦੇ ਇਸ ਤਰ੍ਹਾਂ ਦੀ ਹੋਰ ਕੋਈ ਖੋਜ ਨਹੀਂ। ਔਰ ਇਸ ਖੋਜ ਦੇ ਜਿਤਨੀ ਪੀੜਾ ਦੇ ਚੋਂ ਇੱਕ ਅਭਿਆਸੀ ਲੰਘਦਾ ਹੈ, ਸ਼ਾਇਦ ਹੀ ਕੋਈ ਲੰਘਦਾ ਹੋਵੇ। ਲੰਘਦੇ ਨੇ ਬਾਕੀ ਵੀ ਪੀੜਾ ਦੇ ਚੋਂ, ਔਰ ਪੀੜਾ ਤੜਪਾਏਗੀ, ਪੀੜਾ ਰੁਲਾਏਗੀ ਲਾਜ਼ਮੀ। ਇਤਨੀ ਮੈਂ ਅਰਜ਼ ਕਰਾਂ, ਪੀੜਾ ਪੁਰਸ਼ ਨੂੰ ਵੀ ਰੁਲਾਉਂਦੀ ਏ, ਇਸਤਰੀ ਨੂੰ ਵੀ ਰੁਲਾਉਂਦੀ ਏ। ਜੋ ਅਨੁਭਵ ਦੇ ਵਿੱਚ ਗੱਲ ਆਈ ਏ, ਇਸਤਰੀ ਛੇਤੀ ਰੋ ਲੈਂਦੀ ਏ, ਪੁਰਸ਼ ਹੰਝੂਆਂ ਨੂੰ ਪੀ ਲੈਂਦਾ ਹੈ। ਇਸ ਵਾਸਤੇ ਆਂਕੜੇ ਨੇ ਮਨੋਵਿਗਿਆਨੀਆਂ ਦੇ ਕਿ ਜਿਤਨੇ ਪੁਰਸ਼ ਪਾਗਲ ਹੁੰਦੇ ਨੇ, ਇਤਨੀਆਂ ਇਸਤਰੀਆਂ ਪਾਗਲ ਨਹੀਂ ਹੁੰਦੀਆਂ। ਕਾਰਨ ਇੱਕ ਗੁਬਾਰ ਸੀ, ਰੋ ਪਈਆਂ, ਹੰਝੂਆਂ ਦੇ ਰਾਹੀਂ ਪੀੜਾ ਨਿਕਲ ਗਈ, ਮਨ ਹੌਲਾ ਹੋ ਗਿਆ, ਹਲਕਾ ਹੋ ਗਿਆ। ਪਾਗਲ ਹੋਣ ਦੀ ਘੱਟ ਸੰਭਾਵਨਾ ਰਹਿੰਦੀ ਹੈ। ਰੋਜ਼-ਰੋਜ਼ ਪੁਰਸ਼ ਹੰਝੂ ਪੀਂਦਾ ਜਾ ਰਿਹਾ ਹੈ ਸ਼ਰਮ ਦਾ ਮਾਰਾ। ਕਿਉਂ? ਅਗਰ ਰੋਵੇ, ਕਹਿੰਦੇ ਨੇ ਕੀ ਜਨਾਨੀਆਂ ਦੀ ਤਰ੍ਹਾਂ ਰੋ ਰਿਹਾ। ਪਰ ਕੌਣ ਦੱਸੇ, ਅੱਖਾਂ ਦੇ ਵਿੱਚ ਦੋਹਾਂ ਦੇ ਪਰਮਾਤਮਾ ਨੇ ਹੰਝੂ ਪਾਏ ਨੇ, ਉਸੇ ਤਰ੍ਹਾਂ ਦੇ ਪਾਏ ਨੇ। ਇੱਕ ਭਾਵਨਾ ਦੇ ਵੇਗ ਦੇ ਵਿੱਚ ਆ ਕੇ ਪੀੜਾ ਦੇ ਵਿੱਚ, ਤੇ ਪੀੜਾ ਵਿਛੋੜੇ ਦੀ ਆਉਂਦੀ ਹੈ, ਕੁਛ ਵੀ ਹੋਵੇ, ਧਨ ਦਾ ਵਿਛੋੜਾ, ਪਰਿਵਾਰ ਦਾ ਵਿਛੋੜਾ, ਵਤਨ ਦਾ ਵਿਛੋੜਾ, ਸਿਹਤ ਦਾ ਵਿਛੋੜਾ, ਇੱਜ਼ਤ ਮਾਨ ਮਰਿਆਦਾ ਦਾ ਵਿਛੋੜਾ, ਕੁਛ ਵੀ ਵਿਛੜੇ ਪੀੜਾ ਹੈ, ਤੇ ਪੀੜਾ ਰੁਲਾਂਦੀ ਹੈ। ਇਸਤਰੀ ਰੋ ਲੈਂਦੀ ਹੈ, ਪੁਰਸ਼ ਹੰਝੂ ਪੀ ਲੈਂਦਾ ਹੈ। ਇਸ ਦੇ ਕੋਲ ਹੰਝੂ ਬਹੁਤ ਇਕੱਠੇ ਹੋ ਜਾਂਦੇ ਨੇ ਅੰਦਰ, ਇੱਕ ਦਿਨ ਪਾਗਲ ਹੋ ਜਾਂਦਾ ਹੈ। ਪਾਗਲਪਣ ਦਾ ਮਤਲਬ ਕੀ ਹੈ? ਇਹਨੇ ਸਾਰੇ ਹੀ ਹੰਝੂ ਅੰਦਰ ਜਜ਼ਬ ਕਰ ਲਏ। ਭਗਤ ਵੀ ਰੋ ਪੈਂਦੇ ਨੇ, ਇਹਨਾਂ ਕੋਲ ਬੜਾ ਵੱਡਾ ਵਿਛੋੜਾ ਹੈ ਪਰਮਾਤਮਾ ਦਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹੇ ਚੱਲੇ ਜੀਉ। ਇਹ ਹੰਝੂ ਪਤਾ ਨਹੀਂ ਕਿਤਨੇ ਜਨਮਾਂ ਦੇ ਪਾਪਾਂ ਨੂੰ ਧੋ ਕੇ ਪਰੇ ਸੁੱਟ ਦਿੰਦੇ ਨੇ। ਕਿਤਨੀ ਦਫਾ ਜਪਜੀ ਸਾਹਿਬ ਪੜ੍ਹਿਆ ਸੀ, ਕਿਤਨਾ ਦਾਨ ਕੀਤਾ ਸੀ, ਕਿਤਨੀ ਸੇਵਾ ਕੀਤੀ ਸੀ, ਹਿਰਦੇ ਦੇ ਗੁਬਾਰ ਨਹੀਂ ਧੁੱਲੇ ਸਨ, ਗੁਨਾਹ ਨਹੀਂ ਧੁੱਲੇ ਸਨ।
ਵਾਹਿਗੁਰੂ ਵਾਹਿਗੁਰੂ ਕਰਦੇ ਆਇਆ ਵਾਹਿਗੁਰੂ ਦਾ ਵਿਛੋੜਾ ਮਹਿਸੂਸ ਹੋਇਆ, ਚੀਖ ਨਿਕਲ ਗਈ, ਰੁਦਨ ਨਿਕਲ ਪਿਆ। ਧੁਲ ਗਏ ਗੁਨਾਹ, ਧੁਲ ਗਏ ਪਾਪ। ਲੱਖਾਂ ਕਰੋੜਾਂ ਦੇ ਦਾਨ ਨੇ ਗੁਨਾਹ ਨਹੀਂ ਧੋਏ ਸਨ, ਪਤਾ ਨਹੀਂ ਕਿਤਨੇ ਜਪ ਤਪ ਨੇ ਪਾਪ ਨਹੀਂ ਧੋਤੇ ਸਨ। ਪਾਪ ਧੁਲ ਗਏ ਨੇ, ਇਹਦੀ ਪਹਿਚਾਣ ਕਿਸ ਤਰ੍ਹਾਂ ਹੋਵੇਗੀ, ਇਹ ਵੀ ਮੈਂ ਅਰਜ਼ ਕਰ ਦਿਆਂ। ਅਗਰ ਕੀਤੇ ਹੋਏ ਪਾਪ ਚੇਤੇ ਆ ਰਹੇ ਨੇ, ਨਹੀਂ ਧੁਲੇ, ਮੌਜੂਦ ਨੇ, ਅੱਜ ਅੰਦਰ ਪਏ ਨੇ, ਤਾਂ ਹੀ ਤੇ ਯਾਦ ਆ ਰਹੇ ਨੇ। ਕੀਤੀਆਂ ਹੋਈਆਂ ਗਲਤੀਆਂ ਨਹੀਂ ਮਿਟੀਆਂ, ਸਬੂਤ ਕੀ ਹੈ? ਅਗਰ ਯਾਦ ਆ ਰਹੀਆਂ ਤਾਂ ਨਹੀਂ ਮਿਟੀਆਂ। ਅਗਰ ਗੁਨਾਹ ਕੀਤੇ ਹੋਏ ਯਾਦ ਆ ਰਹੇ ਨੇ ਤਾਂ ਨਹੀਂ ਧੁਲੇ, ਮੌਜੂਦ ਨੇ, ਅਜੇ ਨਹੀਂ ਮਿਟੇ। ਜਿਸ ਦਿਨ ਰੱਬੀ ਵਿਛੋੜੇ ਦੀ ਪੀੜਾ ਮਨੁੱਖ ਨੂੰ ਤੜਪਾਉਂਦੀ ਹੈ ਔਰ ਉਸੇ ਤੜਪਣ ਦੇ ਵਿੱਚ ਇਹ ਹੰਝੂ ਨਿਕਲਦੇ ਨੇ, ਇਹ ਗੁਨਾਹ ਧੁਲ ਜਾਂਦੇ ਨੇ, ਮਨ ਹੌਲਾ ਹੋ ਜਾਂਦਾ ਹੈ, ਹਲਕਾ ਹੋ ਜਾਂਦਾ ਹੈ। ਪਾਣੀ ਜੈਸੇ ਬਾਹਰ ਸਾਰੀ ਧੁਲਾਈ ਦੇ ਕੰਮ ਦੇ ਚ ਅਸੀਂ ਵਰਤਦੇ ਹਾਂ, ਯਕੀਨ ਜਾਣੋ ਹਿਰਦੇ ਦੀ ਧੁਲਾਈ ਇਸ ਤਰ੍ਹਾਂ ਹੁੰਦੀ ਹੈ, ਬਸ਼ਰਤੇ ਪ੍ਰਮਾਤਮਾ ਦੇ ਵਿਛੋੜੇ 'ਚ ਇਹ ਹੰਝੂ ਨਿਕਲਣ। ਪਦਾਰਥਾਂ ਦੇ ਵਿਛੋੜੇ 'ਚ ਇਹ ਨਿਕਲੇ ਨੇ, ਪਾਗਲਪਣੇ ਤੋਂ ਬਚ ਜਾਏਗਾ, ਨਹੀਂ ਹੋਵੇਗਾ, ਹਿਰਦਾ ਫਿਰ ਵੀ ਹੌਲਾ ਹੋ ਜਾਏਗਾ। ਪਰ ਹੰਝੂ ਪੀਂਦਾ ਗਿਆ, ਪੀਂਦਾ ਗਿਆ, ਪਰਿਵਾਰ ਵਿਛੜਿਆ, ਹੰਝੂ ਪੀ ਲਏ ਨੇ। ਮੇਰੇ ਸਾਹਮਣੇ ਪਤਾ ਨਹੀਂ ਕਿਤਨਿਆਂ ਨੇ ਆਖਿਆ, ਦੇਖੋ ਭਰਾ ਦਾ ਵਿਛੋੜਾ ਹੋਇਆ ਫਲਾਣਾ ਰੋਇਆ ਹੀ ਨਹੀਂ, ਪੁੱਤਰ ਦਾ ਵਿਛੋੜਾ ਹੋਇਆ ਫਲਾਣਾ ਰੋਇਆ ਹੀ ਨਹੀਂ। ਮੈਂ ਕਿ ਝੂਠਾ ਮਾਣ ਦੇ ਰਹੇ ਹਾਂ ਅਸੀਂ, ਗਲਤ ਮਾਣ ਦੇ ਰਹੇ ਹਾਂ। ਸ਼ਾਇਦ ਰੋ ਲੈਂਦਾ ਤੇ ਇਸ ਦੇ ਅੰਦਰ ਇਤਨਾ ਗੁਬਾਰ ਨਹੀਂ ਹੋਣਾ ਸੀ। ਤਾਂ ਮੈਂ ਫਿਰ ਅਰਜ਼ ਕਰਾਂ, ਛੋਟੀ ਜਿਹੀ ਪੀੜਾ, ਛੋਟਾ ਜਿਹਾ ਵਿਛੋੜਾ ਇਸਤਰੀ ਨੂੰ ਛੇਤੀ ਰੁਲਾ ਦਿੰਦਾ ਹੈ, ਪਾਗਲਪਣੇ ਤੋਂ ਬਚ ਜਾਂਦੀ ਹੈ। ਪੁਰਸ਼ ਹੰਝੂ ਪੀ ਲੈਂਦਾ ਹੈ, ਤਣਾਅ ਗ੍ਰਸਤ ਰਹਿੰਦਾ ਹੈ। ਭਗਤ ਦੇ ਅੰਦਰੋਂ ਵੀ ਇੱਕ ਰੋਣਾ ਨਿਕਲਦਾ ਹੈ, ਉਹ ਹੈ ਪਰਮਾਤਮਾ ਦਾ ਵਿਛੋੜਾ। ਹੋ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੇ ਜੀਓ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ, ਮੈਂ ਰੋਵੰਦੀ ਸਭ ਜਗ ਰੁੰਨਾ, ਰੁੰਨੇ ਵਣੋ ਪੰਖੇਰੂ, ਇਕ ਨਾ ਰੋਣਾ ਮੇਰੇ ਤਨ ਕਾ ਬਿਰਹਾ, ਜਿਨ ਹੋਂ ਪਿਰੋਂ ਵਿਛੋੜੀ। ਅੱਖਾਂ ਤੇ ਮੇਰੀਆਂ ਵੀ ਰੋ ਪਈਆਂ ਗੁਰੂ ਨਾਨਕ, ਮੈਨੂੰ ਰੋਂਦਾ ਦੇਖ ਕੇ ਪੰਛੀ ਵੀ ਰੋ ਪਏ ਨੇ।
ਮੇਰੇ ਰੋਣੇ ਨੇ ਇਤਨਾ ਮੁਤਾਸਰ ਕੀਤਾ ਹੈ, ਮੇਰੇ ਰੋਣੇ ਨੇ ਇਤਨਾ ਪ੍ਰਭਾਵਿਤ ਕੀਤਾ ਹੈ। ਮੈਂ ਰੋਵੰਦੀ ਸਭ ਜਗ ਰੋਨਾ, ਰੋਨੜੇ ਵਣੋ ਪੰਖੇਰੋ, ਇਕ ਨਾ ਰੋਣਾ ਮੇਰੇ ਤਨ ਕਾ ਬਿਰਹਾ। ਇਹ ਅੰਦਰ ਜੋ ਵਿਛੋੜਾ ਪਰਮਾਤਮਾ ਦਾ ਹੈ, ਇਹ ਵਿਛੋੜਾ ਨਹੀਂ ਰੋਇਆ। ਇੱਕ ਬਹੁਤ ਗਹਿਰੀ ਗੱਲ ਸਤਿਗੁਰ ਕਹਿ ਰਹੇ ਨੇ, ਜਿਸ ਦਿਨ ਵਿਛੋੜਾ ਰਹਿ ਰੋ ਪੈਂਦਾ ਹੈ, ਮਿਲਾਪ ਹੋ ਜਾਂਦਾ, ਵਿਛੋੜਾ ਖਤਮ। ਵਿਛੋੜੇ ਤੋਂ ਇੱਕ ਪੀੜਾ ਹੈ, ਉਹ ਪੀੜਾ ਰੋਣ ਤੇ ਮਜਬੂਰ ਪਈ ਕਰਦੀ ਹੈ। ਅਜੇ ਵਿਛੋੜਾ ਨਹੀਂ ਰੋਇਆ, ਇਹ ਵੀ ਮੈਂ ਅਰਜ਼ ਕਰਦੇ ਹਾਂ, ਗਹਿਰਾਈ ਵਿੱਚ ਕਿਸੇ ਦਿਨ ਮਹਿਸੂਸ ਹੋਵੇਗਾ ਜ਼ਰੂਰ। ਇਧਰ ਵਿਛੋੜਾ ਰੋਇਆ ਹੈ, ਇਧਰ ਮਿਲਾਪ ਹੋ ਗਿਆ। ਇੱਕ ਨਾ ਰੋਣਾ ਮੇਰੇ ਤਨ ਕਾ ਬਿਰਹਾ, ਜਿਨ ਹਉ ਪਿਰੋਂ ਵਿਛੋੜੀ। ਵਿਛੋੜੇ ਕਰਕੇ ਤੇ ਮੈਂ ਰੋਇਆ, ਪਰ ਜਿਸ ਹਿਰਦੇ ਨੂੰ ਇਹ ਵਿਛੋੜਾ ਮਹਿਸੂਸ ਹੋ ਰਿਹਾ ਹੈ, ਵਿਛੋੜਾ ਨਹੀਂ ਰੋਇਆ, ਇਹ ਮੌਜੂਦ ਹੈ, ਇਹ ਬੈਠਾ ਹੈ ਅਜੇ, ਇਹ ਨਹੀਂ ਮਿਟਿਆ, ਇਹ ਨਹੀਂ ਰੋਇਆ। ਤੋ ਖੈਰ ਅਵਸਥਾਵਾਂ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਕਾਇਦਾ ਸਪਸ਼ਟ ਕਰ ਦਿੱਤਾ ਹੈ। ਆਪ ਕਹਿੰਦੇ ਨੇ, ਮੈਂ ਰੋਵੰਦੀ ਸਭ ਜਗ ਰੋਨਾ, ਰੋਨੜੇ ਵਣੋ ਪੰਖੇਰੂ, ਇਕ ਨਾ ਰੋਣਾ ਮੇਰੇ ਤਨ ਕਾ ਬਿਰਹਾ, ਜਿਨ ਹਉ ਪਿਰੋਂ ਵਿਛੋੜੀ। ਭਾਈ ਸਾਹਿਬ ਭਾਈ ਨੰਦ ਲਾਲ ਤੇ ਇਸ ਨੂੰ ਹੋਰ ਇੱਕ ਆਲਮਾਨਾ ਰੰਗਤ ਦਿੰਦੇ ਨੇ, ਉਹ ਵੀ ਕਹਿ ਦਿਆਂ ਤੇ ਅੱਗੇ ਚਲਾਂ। ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨ ਗੀਰਤ। ਐ ਪ੍ਰੇਮੀ, ਤੂੰ ਆਸਾ ਦਾ ਬੂਟਾ ਲਾਇਆ ਹੈ, ਉਮੀਦ ਦਾ ਬੂਟਾ ਲਾਇਆ ਹੈ, ਮਿਲਾਪ ਦਾ ਫਲ ਨਹੀਂ ਲੱਗੇਗਾ, ਕਤਈ ਨਹੀਂ ਲੱਗੇਗਾ। ਹੁਣ ਭਾਈ ਸਾਹਿਬ ਭਾਈ ਨੰਦ ਲਾਲ ਜੈਸੇ ਪੁਰਸ਼ ਤੋਂ ਅਸੀਂ ਅਸੀਸ ਮੰਗੀਏ, ਆਸ਼ੀਰਵਾਦ ਮੰਗੀਏ, ਕੀ ਕਹਿ ਰਹੇ ਹੋ ਤੁਸੀਂ? ਇਹ ਤੁਸੀਂ ਕੀ ਆਖ ਰਹੇ ਹੋ? ਇਹ ਜੋ ਉਮੀਦ ਕਰਕੇ ਗੁਰਦੁਆਰੇ ਆਇਆ, ਮਿਲਾਪ ਨਹੀਂ ਹੋਵੇਗਾ। ਇਹ ਜੋ ਉਮੀਦ ਕਰਕੇ ਬਾਣੀ ਪੜ੍ਹਦੇ ਪਏ ਹਾਂ, ਮਿਲਾਪ ਨਹੀਂ ਹੋਵੇਗਾ। ਇਹ ਜੋ ਉਮੀਦ ਨੂੰ ਮੁੱਖ ਰੱਖ ਕੇ ਸੇਵਾ ਪਏ ਕਰਦੇ ਹਾਂ, ਦਾਨ ਪੁੰਨ ਪਏ ਕਰਦੇ ਹਾਂ, ਮਿਲਾਪ ਨਹੀਂ ਹੋਵੇਗਾ। ਭਾਈ ਸਾਹਿਬ ਕਹਿੰਦੇ ਨਹੀਂ ਹੋਵੇਗਾ। ਕਿਉਂ ਨਹੀਂ ਹੋਵੇਗਾ? ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨ ਗੀਰਤ। ਫਲ ਨੂੰ ਪਰਸ਼ੀਅਨ ਦੇ ਵਿੱਚ, ਅਰਬੀ ਦੇ ਵਿੱਚ, ਪਸ਼ਤੋ ਦੇ ਵਿੱਚ, ਕੰਧਾਰੀ ਭਾਸ਼ਾ ਚ ਸਮਰ ਕਹਿੰਦੇ ਨੇ। ਸਮਰ ਫਲ।
ਹਰਗਿਜ਼ ਸਮਰ ਨਾ ਗੀਰਦ, ਸਮਰ ਨਹੀਂ ਲੱਗੇਗਾ, ਫਲ ਨਹੀਂ ਲੱਗੇਗਾ। ਕਿਉਂ? ਕਾਰਨ ਅਜ਼ ਆਬ ਅਸ਼ਕ ਮੈਜਗਾਂ ਤਾ ਸਬਜ਼ ਤਰ ਨ ਬਾਸ਼ਦ। ਤੂੰ ਉਮੀਦ ਦੇ ਬੂਟੇ ਨੂੰ ਸਿੰਚਿਆ ਨਹੀਂ, ਪਾਣੀ ਨਹੀਂ ਪਾਇਆ, ਫਲ ਕਿੱਥੇ? ਤੇ ਭਾਈ ਸਾਹਿਬ ਕੋਲ ਪੁੱਛੀਏ, ਜੋ ਉਮੀਦ ਦਾ ਬੂਟਾ ਹੈ, ਆਸਾ ਦਾ ਬੂਟਾ ਹੈ, ਉਮੀਦ ਰੱਖਦੇ ਪਏ ਹਾਂ ਮਿਲਾਪ ਹੋਵੇਗਾ, ਇਸ ਬੂਟੇ 'ਚ ਕਿਹੜਾ ਪਾਣੀ ਪਾਈਏ? ਅਜ਼ ਆਬ ਅਸ਼ਕ ਮੈਜਗਾਂ, ਅੱਖਾਂ ਦੀ ਜੋ ਦੋ ਪੁਤਲੀਆਂ ਨੇ ਇਹਨਾਂ ਨੂੰ ਪਰਸ਼ੀਅਨ ਦੇ ਵਿੱਚ ਮੈਜਗਾਂ ਕਹਿੰਦੇ ਨੇ। ਅਜ਼ ਆਬ ਅਸ਼ਕ ਮੈਜਗਾਂ ਤਾ ਸਬਜ਼ ਤਰ ਨਾ ਬਾਸ਼ਦ, ਜਿਤਨੇ ਚਿਰ ਤੱਕ ਦੋ ਪਲਕਾਂ ਦਾ ਪਾਣੀ ਤੂੰ ਉਮੀਦ ਦੇ ਬੂਟੇ ਦੇ ਚ ਰੱਜ ਕੇ ਨਹੀਂ ਪਾਉਂਦਾ, ਮਿਲਾਪ ਦਾ ਫਲ ਕਿੱਥੇ? ਰੋਇਆ ਹੋਵੇਗਾ ਪੁੱਤਰਾਂ ਦੀ ਖਾਤਰ, ਮਿੱਤਰਾਂ ਦੀ ਖਾਤਰ, ਪਤਨੀ ਦੀ ਖਾਤਰ, ਪਤੀ ਦੀ ਖਾਤਰ, ਭਰਾਵਾਂ ਦੀ ਖਾਤਰ, ਧਨ ਸੰਪਦਾ ਦੀ ਖਾਤਰ, ਮਾਣ ਮਰਿਆਦਾ ਦੀ ਖਾਤਰ, ਸਤਾ ਦੀ ਖਾਤਰ, ਪ੍ਰਭਤਾ ਦੀ ਖਾਤਰ। ਤੂੰ ਪ੍ਰਭੂ ਦੀ ਖਾਤਰ ਕਦੋਂ ਰੋ ਰਿਹਾ ਹੈ? ਰੋਇਆ ਹੀ ਨਹੀਂ। ਇਤਨੀ ਗਹਿਰੀ ਪੀੜਾ ਤੜਪਾ ਦਿੰਦੀ ਹੈ। ਇਸ ਵਾਸਤੇ ਮਹਾਤਮਾ ਬੁੱਧ ਤੇ ਕਹਿੰਦੇ ਸਨ, ਸਿਆਣੀ ਹੈ ਉਹ ਮਾਂ ਜੋ ਬੱਚੇ ਦਾ ਰੋਣਾ ਹੀ ਸੁਣ ਲੈਂਦੀ ਹੈ, ਬੱਚਾ ਹੋਰ ਕੀ ਬੋਲੇ, ਬੱਚੇ ਦਾ ਬੋਲਣਾ ਰੋਣਾ ਹੀ ਹੈ ਔਰ ਸਭ ਸਮਝ ਜਾਂਦੀ ਹੈ। ਭੁੱਖਾ ਹੈ, ਇਹਨੂੰ ਦੁੱਧ ਪਿਲਾਣਾ ਹੈ, ਕੋਈ ਲੋੜ ਹੈ, ਕੋਈ ਤਕਲੀਫ ਹੈ। ਬੱਚੇ ਦੇ ਰੋਣੇ ਨੂੰ ਜੇ ਮਾਂ ਜਾਣਦੀ ਨਹੀਂ, ਸਮਝਦੀ ਨਹੀਂ, ਸ਼ਾਇਦ ਮਾਂ ਹੋਣ ਦਾ ਮਾਣ ਫਿਰ ਇਸ ਦੇ ਕੋਲ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਮਨੋਵਿਗਿਆਨਿਕ ਤੇ ਇਤਨਾ ਕਹਿੰਦੇ ਨੇ ਕਿ ਤੂਫਾਨ ਆਇਆ ਹੋਵੇ, ਬੱਦਲ ਗਰਜਦੇ ਪਏ ਹੋਵਣ, ਜ਼ੋਰ ਦੀ ਬਾਰਿਸ਼ ਦੀ ਆਵਾਜ਼ ਹੋਵੇ, ਬਾਹਰ ਬੜੀ ਖੜਾਕ ਹੋਵੇ, ਮਾਂ ਦੀ ਅੱਖ ਨਹੀਂ ਖੁੱਲਦੀ, ਪਰ ਮੱਧਮ ਜਿਹੀ ਆਵਾਜ਼ ਦੇ ਵਿੱਚ ਮਾਸੂਮ ਬੱਚਾ ਕਿਧਰੇ ਰੋ ਪਿਆ, ਅੱਖ ਖੁੱਲ ਜਾਂਦੀ। ਅਚੇਤਨ ਵਿੱਚ ਕਿਧਰੇ ਇਸ ਦਾ ਧਿਆਨ ਬੱਚੇ ਦੀ ਤਰਫ ਹੈ, ਵਰਨਾ ਬਦਲਾਂ ਦੀ ਗਰਜਤ ਨੇ ਇਸ ਦੀ ਅੱਖ ਨਹੀਂ ਖੋਲੀ, ਪਵਨ ਦੀ ਛਾਂ ਛਾਂ ਕਰਕੇ, ਬਾਹਰ ਦੇ ਖੜਾਕ ਕਰਕੇ ਇਸ ਦੀ ਅੱਖ ਨਹੀਂ ਖੁੱਲੀ। ਮੱਧਮ ਜਿਹੀ ਆਵਾਜ਼ ਦੇ ਵਿੱਚ ਇਹ ਬੱਚਾ ਰੋਇਆ ਹੈ, ਅੱਖ ਖੁੱਲ ਗਈ ਹੈ। ਤੇ ਜੇ ਮਾਂ ਦੇ ਕੋਲ ਅਚੇਤਨ ਮਨ ਦੇ ਵਿੱਚ ਵੀ ਇਤਨੀ ਸਿਆਣਪ ਹੈ, ਤੇ ਰੱਬ ਤੇ ਬੜਾ ਸਿਆਣਾ ਹੈ, ਰੋਣਾ ਸੁਣ ਲੈਂਦਾ ਹੈ।
ਨਹੀਂ ਤੇਰੇ ਕੋਲ ਕੋਈ ਮੰਝੇ ਹੋਏ ਸ਼ਬਦ। ਜਿਸ ਦਿਨ ਰੱਬ ਦਾ ਵਿਛੋੜਾ ਉਸ ਦੇ ਮੰਤਰ ਦੇ ਜਾਪ ਦੇ ਰਾਹੀਂ ਮਹਿਸੂਸ ਹੁੰਦਾ ਹੈ, ਹਿਰਦਾ ਰੋ ਪੈਂਦਾ ਹੈ, ਪ੍ਰਭੂ ਸਮਝ ਜਾਂਦਾ ਹੈ, ਇਸੇ ਨੂੰ ਸਮਝਦਾ ਹੈ। ਇਹੀ ਕਾਰਨ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਦਾ ਬੜਾ ਭਾਰੀ ਜ਼ਿਕਰ ਹੈ। ਔਰ ਬਾਬੇ ਫਰੀਦ ਨੇ ਤੇ ਆਪਣੇ ਸਾਰੇ ਸ਼ਲੋਕਾਂ ਦੇ ਵਿੱਚ ਇੰਜ ਕਹਿ ਲਈਏ, ਖੁਦਾ ਦੇ ਅੱਗੋਂ ਆਪਣਾ ਰੋਣਾ ਹੀ ਰੱਖ ਦਿੱਤਾ ਹੈ ਵੀ ਹੋਰ ਮੈਨੂੰ ਕੁਝ ਨਹੀਂ ਆਂਦਾ। ਚਿੰਤ ਖਟੋਲਾ ਵਾਣ ਦੁੱਖ ਬਿਰਹ ਵਿਛਾਵਣ ਲੇਪ, ਇਹ ਹਮਾਰਾ ਜੀਵਨਾ ਤੂੰ ਸਾਹਿਬ ਸੱਚੇ ਵੇਖ। ਇਹ ਵੇਖ ਲੈ, ਬਸ ਸਾਡੇ ਕੋਲ ਇਹੀ ਹੈ।